ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਗਗਨ ਸ਼ੁਕਲਾ। ਸ਼੍ਰੀ ਰਾੜਾ ਸਾਹਿਬ ਦੇ ਨਜ਼ਦੀਕ ਪਿੰਡ ਕੁਲੀ ਕਲਾਂ ਦੇ ਵਿੱਚ ਮੌਜੂਦ ਹਾਂ ਤੇ ਤੁਹਾਨੂੰ ਇੱਕ ਘਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਘਰ ਵਿਖਾਉਂਦੇ ਹਾਂ ਤੁਹਾਨੂੰ, ਬਿਮਾਰੀ ਦੇ ਕਾਰਨ, ਗਰੀਬੀ ਦੇ ਕਾਰਨ ਘਰ ਦੀ ਹਾਲਤ ਕੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਤਰ੍ਹਾਂ ਜਿਹੜੀ ਇੱਕ ਬਿਮਾਰੀ ਦੇ ਨਾਲ ਗ੍ਰਸਤ ਇਕਲੌਤਾ ਪੁੱਤਰ, ਜਿਸ ਦੀ ਘਰ ਦੀ ਹਾਲਤ ਉਸ ਦੀਆਂ ਤਸਵੀਰਾਂ ਬਿਆਨ ਕਰਦੀਆਂ ਨੇ। ਇੱਕ ਪੁੱਤ ਹੋਵੇ, ਉਹ ਵੀ ਬਿਮਾਰੀ ਨਾਲ ਗ੍ਰਸਤ ਹੋਵੇ ਤਾਂ ਹਾਲਤ ਕਿਸ ਤਰ੍ਹਾਂ ਹੋਵੇਗੀ, ਖਰਚਾ ਕਿਸ ਤਰ੍ਹਾਂ ਚੱਲਦਾ ਹੋਵੇਗਾ, ਘਰ ਦੀ ਕੀ ਹਾਲਾਤ ਹੋਣਗੇ। ਤਾਂ ਢਿਆ ਹੋਇਆ ਹੈ ਘਰ, ਬਿਮਾਰੀ ਨਾਲ ਗ੍ਰਸਤ ਇਹ ਪਰਿਵਾਰ, ਤੁਸੀਂ ਵੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਜੀਵਨ ਹੈ ਉਹ ਇਸ ਵੇਲੇ ਬਤੀਤ ਕਰ ਰਹੇ ਹੋਣਗੇ। ਜੀ ਇੱਕ ਵਾਰ ਫਿਰ ਤੋਂ ਅਹ, ਤੁਹਾਨੂੰ ਅਹ, ਕੁਲੀ ਕਲਾਂ ਦੇ ਗੁਰਿੰਦਰ ਸਿੰਘ ਨਾਲ ਮਿਲਵਾਉਂਦੇ ਆ, ਜੋ ਕਿ ਇੱਕ ਬੇਹੱਦ ਨਾਮੁਰਾਦ ਬਿਮਾਰੀ ਨਾਲ ਗ੍ਰਸਤ ਹੈ, ਜਿਸ ਦੇ ਕਾਰਨ ਉਸ ਨੂੰ ਜਿਹੜਾ ਇਸ ਹਾਲਤ ਦੇ ਵਿੱਚ ਹੈ। ਸੋ ਵੇਖ ਪਾ ਰਹੇ ਹੋ ਤੁਸੀਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਗੁਰਿੰਦਰ ਜੀ ਨਾਲ। ਅਹ ਗੁਰਿੰਦਰ ਜੀ, ਅਹ ਉਮਰ ਕਿੰਨੀ ਹੈ ਤੁਹਾਡੀ?
ਸਤਿ ਸ਼੍ਰੀ ਅਕਾਲ। ਚੌਵੀ ਪੱਚੀਵਾਂ ਸਾਲ ਚੱਲ ਰਿਹਾ।
ਹਮ, ਕਿੰਨੀ ਹੈ ਤੁਹਾਨੂੰ ਅਹ, ਜੇ ਗੱਲ ਕਰੀ ਜਾਵੇ ਤਾਂ ਤੁਹਾਨੂੰ ਬਿਮਾਰੀ ਕੀ ਹੈ?
ਬਿਮਾਰੀ ਸਰ ਕੀ ਕਹਿੰਦੇ ਅੰਦਰ ਪੇਟ ਖਾਣੇ ਦੀ ਨਾੜੀ ਖਰਾਬ ਆ ਜੀ, ਉਹਦੇ ਕਾਰਨ ਖੂਨ ਦੀ ਉਲਟੀ ਆ ਜਾਂਦੀ ਹੈ ਜੀ ਕਈ ਵਾਰ, ਕਈ ਵਾਰ ਲੈਂਟਰੀ ਰਾਹੀਂ ਖੂਨ ਆਉਣਾ ਹੈਗਾ ਜੀ।
ਹੂੰ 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 ਕਿੰਨੀ ਕਿੰਨੀ ਦੇਰ ਤੋਂ ਐਵੇਂ ਹੋ ਰਿਹਾ ਹੈ?
ਇਹ ਚੌਦਾਂ ਪੰਦਰਾਂ ਸਾਲ ਹੋ ਗਏ।
ਟ੍ਰੀਟਮੈਂਟ ਕਿੱਥੋਂ ਕਰਾ ਰਹੇ ਹੋ, ਇਲਾਜ ਕਿੱਥੋਂ ਕਰਾ ਰਹੇ ਹੋ?
ਹੁਣ ਤਾਂ ਪੀ ਜੀ 'ਚ ਕਰਾ ਲਿਆ ਜੀ, ਚੰਡੀਗੜ੍ਹ।
ਸੋਰਸ ਆਫ ਇਨਕਮ ਕੀ ਹੈ ਹੁਣ, ਕਮਾਈ ਦਾ ਸਾਧਨ ਕੀ ਹੈ ਤੁਹਾਡਾ, ਜਿਸ ਦੇ ਨਾਲ ਤੁਹਾਡਾ ਘਰ ਦਾ ਖਰਚਾ ਚੱਲਦਾ ਹੈ, ਤੁਹਾਡਾ ਇਲਾਜ ਦੇ ਪੈਸੇ ਹੁੰਦੇ ਆ, ਘਰ ਦਾ ਕਾ- ਕੰਮ ਕੌਣ ਕਰਦਾ ਹੁਣ?
ਹੁਣ ਡੈਡੀ ਨੇ ਜੀ, ਉਹ ਵੀ ਲੇਬਰ ਪਣਾ ਕਰਦੇ ਨੇ।
ਹੂੰ
ਅਤੇ ਇੱਕ ਸਾਨੂੰ ਬਾਹਰੋਂ ਹੈਲਪ ਆਈ ਹੈ ਜੀ, ਖਰਲ ਕੰਪਨੀ ਵੱਲੋਂ ਟਰਾਂਸਪੋਰਟ, ਉਹਨਾਂ ਨੇ ਚਾਰ ਪੰਜ ਵਾਰ ਸਾਡੀ ਮਦਦ ਕਰੀ ਪਹਿਲਾਂ ਵੀ ਅਤੇ ਹਾਂਜੀ ਸਰ।
ਹੂੰ ਹੂੰ ਕਿੱਥੋਂ? ਅਮਰੀਕਾ ਤੋਂ? ਹੂੰ
ਅਤੇ ਉਹ ਤੋਂ ਬਾਅਦ ਹੁਣ ਕਈ ਵਾਰ ਮੇਰੇ ਦੋਸਤ ਵੀ ਕਰ ਦਿੰਦੇ ਨੇ ਜੀ, ਕਈ ਵਾਰ ਮੈਂ ਆਪ ਵੀ ਕਰਦਾ ਹੁੰਦਾ ਜੀ ਕੰਮ।
ਹੂੰ ਹੂੰ ਹੁਣ ਕਿ ਹੁਣ ਕਿੰਨੀ ਦੇਰ ਤੋਂ ਬਿਸਤਰੇ ਤੇ ਹੋ?
ਹੁਣ ਸਰ ਮਹੀਨਾ ਹੋ ਗਿਆ ਜੀ।
ਐਵੇਂ ਹੀ ਪਏ ਹੋ?
ਹਾਂ ਜੀ। ਇਸ ਟਾਈਮ ਬਾਹਲਾ ਮਾੜਾ ਹਾਲਾਤ ਨੇ ਜੀ, ਡਾਕਟਰ ਵੀ ਬਹੁਤ ਦਵਾਈ ਮਹਿੰਗੀ ਮਹਿੰਗੀ ਲਿਖ ਦਿੰਦੇ ਨੇ।
ਹੂੰ
ਇਲਾਜ ਇੱਕ ਚੱਲੂਗਾ ਜੀ ਡਾਕਟਰ ਸਾਹਿਬ ਕਹਿੰਦੇ।
ਕੋਈ ਰਾਜਨੇਤਾ, ਕੋਈ ਲੋ- ਅਹ ਜਿਹੜੇ ਪੋਲੀਟੀਕਲ ਬੰਦੇ ਨੇ, ਰਾਜਨੀਤਿਕ ਬੰਦੇ ਨੇ ਜਾਂ ਸਮਾਜ ਸੇਵੀ ਲੋਕ ਨੇ, ਤੁਹਾਡੇ ਤੱਕ ਪਹੁੰਚ ਕਰਦੇ ਨੇ?
ਨਹੀਂ।
ਆਏ ਆ ਸਰ ਜੀ, ਕੋਈ ਨਹੀਂ ਮੌਕੇ 'ਤੇ ਨਾ ਸਾਨੂੰ ਕੋਈ ਇਹ ਹੋਰ ਕੋਈ ਸਾਡਾ ਇਨਕਮ ਬਣਦੀ ਹੈ ਜੀ।
ਹੂੰ
ਬਸ ਜੀ ਫੜ ਲਏ, ਹੋਰ ਸਹੂਲਤਾਂ ਮਿਲ ਜਾਂਦੀਆਂ ਨੇ ਜੋ ਵੀ ਮਿਲਣੀਆਂ ਨੇ।
ਹੋਰ ਕੀ ਮਿਲ ਜਾਂਦਾ ਹੈ?
ਦਾਣੇ ਮਿਲ ਜਾਂਦੇ ਨੇ ਜੀ।
ਹੂੰ ਸਰਕਾਰ ਵੱਲੋਂ ਆਟਾ ਦਾਲ ਸਕੀਮ ਮਿਲ ਜਾਂਦੀ ਹੈ?
ਹਾਂਜੀ ਸਰ।
ਹੂੰ ਹੁਣ ਹੁਣ ਗੁਜ਼ਾਰਿਸ਼ ਕੀ ਕਰਨਾ ਚਾਹੁੰਦੇ ਹੋ ਸਾਡੇ ਥਰੂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਦਦ ਦੀ ਉਮੀਦ ਹੈ ਲੋਕਾਂ ਤੋਂ?
ਹਾਂਜੀ।
ਹਾਂਜੀ ਸਰ, ਵੀ ਮੇਰਾ ਇਲਾਜ ਹੋ ਜਾਵੇ, ਜਿਹੜਾ ਪੈਸਾ ਧੇਲਾ ਲੱਗੇ ਜੀ, ਜੋ ਵੀ ਡਾਕਟਰ ਸਾਹਿਬ ਕਹਿਣ ਉਵੇਂ ਮੇਰਾ ਇਲਾਜ ਹੋ ਜਾਵੇ, ਮੈਂ ਵਧੀਆ ਖਾਂਦਾ ਪੀਂਦਾ ਆਪਦੀ ਜ਼ਿੰਦਗੀ ਜਿਊਂ।
ਹੂੰ ਹੂੰ ਕੀ ਅਹ, ਕੀ ਤੁਹਾਡਾ ਮੋਬਾਈਲ ਨੰਬਰ ਕੀ ਹੈ? ਤੁਸੀਂ ਬੋਲ ਕੇ ਦੱਸ ਸਕਦੇ ਹੋ ਤੁਹਾਡਾ ਫੋਨ ਨੰਬਰ ਕੀ ਹੈ, ਅਗਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ?
ਹਾਂਜੀ।
ਹੂੰ ਕੀ ਮੋਬਾਈਲ ਨੰਬਰ ਹੈ?
ਅਠਾਨਵੇਂ ਸੱਤ ਸਤਾਹਠ ਜੀ ਸੱਤਰ ਤਿੰਨ ਸੌ ਬਾਈ।
ਹੂੰ ਇਸ ਲੜਕੇ ਦਾ ਮੋਬਾਈਲ ਨੰਬਰ ਹੈ। ਅਹ, ਅਗਰ ਕੋਈ ਵਿਅਕਤੀ ਦਾਨੀ ਸੱਜਣ ਇਸ ਨਾਲ ਗੱਲਬਾਤ ਕਰਨਾ ਚਾਹੁੰਦਾ, ਇਹਦੀ ਮਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਇੱਕੋ ਬੇਟਾ ਹੈ, ਉਹ ਵੀ ਪੰਦਰਾਂ ਸਾਲ ਤੋਂ ਬਿਸਤਰੇ ਤੇ ਹੈ।
ਹਾਂਜੀ ਹਾਂਜੀ, ਬਹੁਤ ਔਖਾ ਹੈ ਤੇ ਅਸੀਂ ਬਹੁਤ ਔਖੇ ਗੁਜ਼ਾਰਾ ਕਰਦੇ ਹਾਂ।
ਹੂੰ
ਕਦੇ ਸਾਡੇ ਕੋਲ ਪੈਸੇ ਨਹੀਂ ਹੁੰਦੇ, ਕਦੇ ਸਾਨੂੰ ਦਵਾਈ ਜੇ ਅਸੀਂ ਚਲੇ ਜਾਂਦੇ ਹਾਂ ਕਿਰਾਇਆ ਲਾ ਕੇ, ਜੇ ਮਾੜਾ ਮੋਟਾ ਕਿਸੇ ਨੇ ਦਾਨ ਕੀਤਾ ਤੇ ਅਸੀਂ ਕਿਰਾਇਆ ਲਾ ਕੇ ਚਲੇ ਜਾਂਦੇ, ਫਿਰ ਸਾਡੇ 'ਚ ਹਿੰਮਤ ਨਹੀਂ ਤੇ ਅਸੀਂ ਦਵਾਈ ਲੈ ਲਈਏ।
ਹੂੰ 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 ਹੂੰ
ਜੋ ਫਿਰ ਅਸੀਂ ਉੱਥੇ ਦੇਖੀ ਜਾਂਦੇ ਹਾਂ ਵੀ ਹੁਣ ਕਿਵੇਂ ਕਰੀਏ, ਦਵਾਈ ਕਿਵੇਂ ਲਈਏ। ਤੇ ਕੋਈ
ਸਰਕਾਰੀ ਹਸਪਤਾਲ 'ਚ ਨਹੀਂ ਕੋਈ ਪੁੱਛ ਪੜਤੀਤ ਹੁੰਦੀ?
ਨਹੀਂ, ਹੁਣ ਤਾਂ ਅਸੀਂ ਸਰਕਾਰੀ 'ਚ ਜਾਂਦੇ ਹਾਂ ਜਾਣੋ।
ਹੂੰ
ਪਹਿਲਾਂ ਅਸੀਂ ਬਹੁਤ ਧੱਕੇ ਖਾਧੇ ਪ੍ਰਾਈਵੇਟ, ਅਤੇ ਪਹਿਲਾਂ ਅਸੀਂ ਦੀਪ ਹਸਪਤਾਲ 'ਚ ਜਾਂਦੇ ਰਹੇ ਅਤੇ ਡੀ ਐਮ ਸੀ 'ਚ, ਫੋਰਟੀ 'ਚ, ਬਹੁਤ ਇੱਧਰ ਧੱਕੇ ਖਾਧੇ ਜਾਣੋ, ਕੁਛ ਨਹੀਂ ਬਣਿਆ।
ਹੂੰ ਹੂੰ ਕੁਛ ਨਹੀਂ ਬਣਿਆ।
ਹੁਣ ਅਸੀਂ ਆਹ ਹੁਣ ਫੇਰ ਹੋ ਗਿਆ ਤਾਂ ਇੱਕ ਵਿਚਾਰਾ ਪਰਮਜੀਤ ਯੂ ਐਸ ਏ ਰਹਿੰਦਾ, ਉਹਨੇ ਸਾਡੀ ਮਦਦ ਬਹੁਤ ਲੱਗ ਗਈ ਆ ਅਤੇ ਉਹਨੇ ਨੂੰ ਆਹ ਸਾਰਾ ਉਹਨੇ ਭੇਜਿਆ ਪੈਸੇ, ਤਾਂ ਅਸੀਂ ਲੈ ਕੇ ਗਏ।
ਹੂੰ ਹੂੰ ਹੂੰ
ਅਤੇ
ਕਈ ਜੇ ਰਾਤ ਬਰਾਤੇ ਢਿੱਲਾ ਹੋ ਜਾਵੇ ਫਿਰ ਕੀ ਕਿਵੇਂ ਬਣਦਾ, ਕਿਵੇਂ ਜਾਂਦੇ ਹੋ?
ਫਿਰ ਇਹਦੇ ਦੋਸਤ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਦੇ ਦਿਓ ਥੋੜ੍ਹੇ ਘਣੇ, ਫਿਰ ਅਸੀਂ ਉਹ ਵੀ ਕਰ ਦਿੰਦੇ ਹਾਂ ਵਿਚਾਰੇ, ਉਹ ਵੀ ਲੈ ਜਾਂਦੇ ਹਾਂ ਅਤੇ ਗੱਡੀ ਵੀ ਉਹ ਆਪਣੀ ਲੈ ਜਾਂਦੇ ਹਾਂ।
ਹੂੰ ਹੂੰ ਹੂੰ
ਅਤੇ ਸਾਡੀ ਫਿਰ ਵੀ ਫਿਰ ਵੀ ਅਸੀਂ ਕਹਿੰਦੇ ਵੀ ਅਸੀਂ ਕਿਵੇਂ ਜਾਈਏ, ਕਹਿ ਵੀ ਕਿਵੇਂ ਜਾਈਏ, ਹੁਣ ਵਾਰ ਵਾਰ ਕਹਿ ਵੀ ਨਹੀਂ ਹੁੰਦਾ।
ਹੂੰ ਹੂੰ
ਅਤੇ ਅਸੀਂ ਕਹਿੰਦੇ ਵੀ ਕਿਵੇਂ ਹੁਣ ਦੱਸੋ ਵੀ।
ਸਰਕਾਰ ਵੱਲੋਂ ਕੋਈ ਮਦਦ ਹੋਈ ਹੈ?
ਕੋਈ ਨਹੀਂ ਹੋਈ ਅਜੇ ਤਾਈਂ ਨਹੀਂ ਹੋਈ,
ਹੂੰ ਕੋਈ ਆਉਂਦਾ ਮਿਲਣ ਕੀ ਬਾਈ ਜੀ ਪੈਸਾ ਅਸੀਂ ਤੁਹਾਡੀ ਮਦਦ ਕਰਦੇ ਹਾਂ ਸਰਕਾਰ ਦੁਆਰੇ, ਕੋਈ ਐਮਐਲਏ ਸਾਹਿਬ ਪਹੁੰਚਦੇ ਨੇ?
ਕੋਈ ਨਹੀਂ ਪਹੁੰਚਿਆ ਅੱਜ ਤਾਈਂ, ਨਾ ਕੋਈ ਕਿਸੇ ਨੇ ਕਿਹਾ।
ਹੂੰ ਹੂੰ
ਅਸੀਂ ਜਾ ਕੇ ਵੀ ਆਏ ਤੇ ਵੀ ਸਾਡੀ ਮਦਦ ਕਰੋ।
ਕਿਹਦੇ ਕਿਹਦੇ ਕੋਲ ਗਏ ਸੀ?
ਅਸੀਂ ਗਏ ਤੇ ਡੀ ਸੀ ਕੋਲ ਉੱਥੇ ਲੁਧਿਆਣੇ ਗਏ ਤੇ ਮੈਂ ਜਾ ਕੇ ਆਈ ਸੀ ਆਪਣੇ ਬੇਟੇ ਨੂੰ ਲੈ ਕੇ ਵੀ ਸਾਡੀ ਮਦਦ ਕਰੋ।
ਹੂੰ ਹੂੰ ਹੂੰ
ਉਹਨਾਂ ਨੇ ਪੈਰ ਨੂੰ ਮਾਰਿਆ ਪੈਰ 'ਤੇ ਉਹਨਾਂ ਨੇ ਕਹਿੰਦੇ ਵੀ ਅਸੀਂ ਜਦ ਸਾਨੂੰ ਹੁਣ ਲੋੜ ਪਊਗੀ ਵੀ ਸਾਨੂੰ ਦੱਸ ਦਿਓ।
ਹੂੰ ਹੂੰ ਹੂੰ
ਹੁਣ ਅਸੀਂ ਇੰਨੀ ਛੇਤੀ ਕਿਵੇਂ ਦੱਸਣ ਜਾਈਏ, ਲੋੜ ਤਾਂ ਸਾਨੂੰ ਰਾਤ ਨੂੰ ਪੈ ਜਾਂਦੀ ਹੈ ਤੇ ਇੰਨੀ ਛੇਤੀ ਅਸੀਂ ਕੀ ਕਰੀਏ?
ਹੂੰ ਹੂੰ ਕਿਸੇ ਨੇ ਸੁਣੀ ਨਹੀਂ।
ਕਿਸੇ ਨੇ ਨਹੀਂ ਸੁਣੀ। ਅਸੀਂ ਬਹੁਤ।
ਹੁਣ ਹੁਣ ਕੀ ਕਹਿਣਾ ਚਾਹੁੰਦੇ ਹੋ? ਮਦਦ ਦੀ ਉਮੀਦ ਹੈ ਕਿਸੇ ਤੋਂ? ਸਾਡੇ ਥਰੂ ਕਿਸੇ ਨੂੰ ਬੇਨਤੀ ਕਰਨਾ ਚਾਹੁੰਦੇ ਹੋ? ਹੂੰ
ਹਾਂਜੀ, ਵੀ ਅਸੀਂ ਕਹਿੰਦੇ ਹਾਂ ਜਿਹੜੇ ਮੇਰੇ ਭੈਣ ਭਾਈ ਆ ਬਾਹਰ ਕੁੜੀਆਂ ਰਹਿੰਦੇ ਆ ਵੀ ਉਹ ਮੇਰੀ ਮਦਦ ਕਰਨ ਅਤੇ ਅਸੀਂ ਇਹਨੂੰ ਇਲਾਜ ਕਰਾ ਲਈਏ।
ਹੂੰ ਹੂੰ ਹੂੰ
ਅਸੀਂ ਉਹਨੂੰ ਮੇਰਾ ਮੁੰਡਾ ਇਹਨਾਂ ਨੂੰ ਠੀਕ ਠਾਕ ਹੋ ਜਾਵੇ।
ਹੂੰ।
ਤੇ ਅਸੀਂ ਹੋਰ ਉਮੀਦ ਇਹ ਨਹੀਂ ਕਰਦੇ।
ਬੇਟੀ ਦਾ ਵਿਆਹ ਹੋ ਗਿਆ ਕਿ ਨਹੀਂ?
ਨਹੀਂ, ਉਹ ਵੀ ਪ- ਪੜ੍ਹਾਈ ਛੁੱਟ ਗਈ ਉਹਦੀ ਵੀ, ਕੋਰਸ ਕਰਾਉਣਾ ਤਾਂ।
ਹੂੰ। ਹੂੰ।
ਤੇ
ਇਹਦੀ ਬਿਮਾਰੀ ਕਰਕੇ ਉਹਦੀ ਪੜ੍ਹਾਈ ਛੁੱਟ ਗਈ।
ਹਾਂਜੀ, ਤੇ ਅਸੀਂ ਕਹਿੰਦੇ ਹਾਂ ਵੀ ਮੇਰੀ ਬੇਟੀ ਦਾ ਵੀ ਕੋਰਸ ਕਾਰਸ ਵੀ ਚੱਲ ਜੇ ਹੁਣ ਠੀਕ ਰਹਿੰਦਾ ਫਿਰ ਅਸੀਂ ਕਰਾਉਂਦੇ।
ਹੂੰ।
ਤੇ ਹੁਣ ਸਾਡਾ ਘਰ ਵੀ ਢਹਿ ਗਿਆ ਤੇ ਸਭ ਬਹੁਤ ਬੁਰਾ ਹਾਲ ਆ।
ਹੂੰ।
ਤੇ ਅਸੀਂ ਤਾਂ ਐਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਮੇਰੇ ਇੱਕ ਮੁੰਡਾ ਵੀ ਇਹਦਾ ਇਲਾਜ ਕਰਾ ਦੇਣ। ਮੇਰੇ ਭੈਣ ਭਾਈ ਜਿਹੜੇ ਵੀ ਸੁਣਦਾ ਹੈ, ਜਿਹੜਾ ਵੀ ਕੋਈ ਸੁਣੇ, ਵੀ ਉਹ ਮੈਨੂੰ ਮਾੜਾ ਜਿਹਾ ਮਦਦ ਦੇਵੇ ਤੇ ਆ ਮੇਰਾ ਪੁੱਤ ਜਿਉਂਦਾ ਰਹੇ, ਠੀਕ ਹੋ ਜਾਵੇ।
ਹੂੰ। ਹੂੰ। ਸੋ ਬੇਹੱਦ ਜਿਹੜੀ ਇਸ ਵੇਲੇ ਮਾਂ ਲਾਚਾਰ ਲੱਗ ਰਹੀ ਹੈ, ਜੋ ਕਿ ਜਿਸ ਦਾ ਇਕਲੌਤਾ ਬੇਟਾ ਅ, ਜੋ ਬਿਸਤਰੇ ਤੇ ਹੈ ਤੇ ਬਾਹਰੋਂ ਆਇਆ। ਵੱਡਾ ਸਵਾਲ ਹੈ, ਕਈ ਵਾਰ ਐਨ ਆਰ ਆਈਆਂ ਤੇ ਕਿੰਤੂ ਪਰੰਤੂ ਕੀਤਾ ਜਾਂਦਾ ਹੈ, ਪਰ ਇੱਕ ਐਨ ਆਰ ਆਈ ਜੋ ਕਿ Paramjit Singh U S A ਦੀ ਗੱਲ ਕਹੀ ਜਾ ਰਹੀ ਹੈ ਕਿ ਉਹ ਇਹਨਾਂ ਦੀ ਮਦਦ ਕਰਦੇ ਨੇ, ਤੇ ਹੋਰ ਐਨ ਆਰ ਆਈਆਂ ਤੋਂ ਵੀ ਜਿਹੜੀ ਮਦਦ ਦੀ ਉਮੀਦ ਹੈ ਇਹ ਲਗਾਤਾਰ ਬਣਾਈ ਹੋਈ ਹੈ, ਕਿਉਂਕਿ ਜੇ ਗੱਲ ਕਰੀ ਜਾਵੇ ਇਹਨਾਂ ਦਾ ਘਰ ਬੇਹੱਦ ਖਸਤਾ ਹਾਲਤ ਦੇ ਵਿੱਚ ਹੈ। ਇੱਕ ਬੇਟਾ ਉਹ ਬੈੱਡ ਤੇ, ਇੱਕ ਕੁੜੀ ਜਿਸ ਦੀ ਪੜ੍ਹਾਈ ਅੱਧ ਵਿਚਾਲੇ ਇਸ ਦੀ ਬਿਮਾਰੀ ਕਰਕੇ ਰਹਿ ਗਈ ਤੇ ਉਸ ਦਾ ਵਿਆਹ ਵੀ ਹਜੇ ਹੋਣ ਨੂੰ ਪਿਆ। ਸੋ ਵੱਡੀ ਗੱਲ ਹੈ, ਅਹ ਜਿਹੜੇ ਬਾਹਰ ਬੈਠੇ ਵਿਦੇਸ਼ਾਂ 'ਚ ਪੰਜਾਬੀ ਨੇ ਉਹਨਾਂ ਤੋਂ ਮਦਦ ਦੀ ਉਮੀਦ ਹੈ, ਜਿਹੜੀ ਗੁਹਾਰ ਹੈ ਉਹ ਲਗਾਤਾਰ ਇਹ ਪਰਿਵਾਰ ਲਗਾ ਰਿਹਾ ਹੈ, ਕਿਉਂਕਿ ਜੇ ਇਸ ਦਾ ਇਹਨਾਂ ਦਾ ਇਲਾਜ ਹੋ ਜਾਊਗਾ ਤਾਂ ਜਿਹੜਾ ਇਹਨਾਂ ਦਾ ਘਰ ਹੈ ਉਸ ਦੀ ਜਿਹੜੀ ਹਾਲਤ ਹੈ ਉਹ ਠੀਕ ਹੋ ਜਾਏਗੀ, ਪਰਿਵਾਰ ਦੁਬਾਰਾ ਹਰਿਆ ਭਰਿਆ ਹੋ ਜਾਊਗਾ। ਸਭ ਤੋਂ ਵੱਡਾ ਸਵਾਲ ਇਸਨੇ ਸਰਕਾਰਾਂ ਤੇ, ਜੀ ਹਾਂ ਬਿਲਕੁਲ ਸਰਕਾਰ ਤੇ ਸਵਾਲ ਖੜਾ ਕੀਤਾ, ਕਿਉਂਕਿ ਸਰਕਾਰ ਲੋਕਾਂ ਦੁਆਰਾ ਚੁਣੀ ਜਾਂਦੀ ਹੈ, ਲੋਕਾਂ ਦੀ ਭਲਾਈ ਦੇ ਦੁਆਰਾ ਚੁਣੀ ਜਾਂਦੀ ਹੈ। ਸਭ ਤੋਂ ਮੁੱਢਲੀ ਸਿਹਤ ਸਹੂਲਤ ਹੁੰਦੀ ਹੈ, ਜੋ ਕਿ ਇਹ ਪਰਿਵਾਰ ਨੂੰ ਹੁਣ ਤੱਕ ਸਿਹਤ ਸਹੂਲਤ ਵੀ ਜਿਹੜੀ ਮੁੱਢਲੀ ਆ ਉਹ ਪ੍ਰੋਪਰ ਜਿਹੜੀ ਪਹੁੰਚੀ ਨਹੀਂ ਹੈਗੀ। ਸੋ ਇੱਕ ਵਾਰ ਫਿਰ ਤੋਂ ਜਿਹੜਾ ਦੁਹਰਾਉਂਦੇ ਆ, ਕੋਈ ਅਪੀਲ ਡੇਲੀ ਪੋਸਟ ਪੰਜਾਬੀ ਦੇ ਮਾਧਿਅਮ ਤੋਂ ਇਹਨਾਂ ਨੇ ਕੀਤੀ ਹੈ, ਅਗਰ ਤੁਸੀਂ ਮਦਦ ਕਰ ਸਕਦੇ ਹੋ ਤਾਂ ਜਿਹੜੀ ਇੱਕ ਵ- ਜਿਹੜੀ ਅਮੂਲ ਜ਼ਿੰਦਗੀ ਆ ਉਹ ਬਚਾਈ ਜਾ ਸਕਦੀ ਹੈ। ਮੇਰੇ ਸਹਿਯੋਗੀ ਸੰਜੀਵ ਲਹਿਲ ਅਤੇ ਕੈਮਰਾਮੈਨ ਵਰੁਣ ਦੇ ਨਾਲ ਗਗਨ ਸ਼ੁਕਲਾ ਦੀ ਰਿਪੋਰਟ, ਡੇਲੀ ਪੋਸਟ ਪੰਜਾਬੀ। ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ punjab.